ਹੋ ਨਾਂ ਕੰਗਣਾ ਰਣੌਤ ਕਹਿੰਦੇ, ਬੋਲਦੀ ਸੀ ਬਹੁਤ ਕਹਿੰਦੇ। ਨਾਂ ਕੰਗਣਾ ਰਣੌਤ ਕਹਿੰਦੇ, ਬੋਲਦੀ ਸੀ ਬਹੁਤ ਕਹਿੰਦੇ। ਏਅਰਪੋਰਟ ਉੱਤੇ ਲਈ ਘੇਰ ਬੱਚੀ ਨੇ, ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਦੇਖਦੇ ਆ ਸਾਰ ਕਹਿੰਦੇ ਖੂਨ ਉਹਦਾ ਖੌਲਿਆ, ਸਾਡੀਆਂ ਮਾਵਾਂ ਨੂੰ ਕਹਿੰਦੀ ਮੰਦਾ ਸੀ ਤੂੰ ਬੋਲਿਆ। ਦੇਖਦੇ ਆ ਸਾਰ ਕਹਿੰਦੇ ਖੂਨ ਉਹਦਾ ਖੌਲਿਆ, ਸਾਡੀਆਂ ਮਾਵਾਂ ਨੂੰ ਕਹਿੰਦੀ ਮੰਦਾ ਸੀ ਤੂੰ ਬੋਲਿਆ। ਕਰ ਦਿੱਤੀ ਗੱਲ ਲਾਲ ਨਾ ਲਾਈ ਦੇਰ ਬੱਚੀ ਨੇ, ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਕੰਗਣਾ ਨੂੰ ਕੰਬਣੀ ਜਿਹੀ ਛੇੜ ਦਿੱਤੀ ਹੋ, ਕੰਨ ਥੱਲੇ ਜਦ ਜੜ ਚਪੇੜ ਦਿੱਤੀ ਹੋ। ਕੰਗਣਾ ਨੂੰ ਕੰਬਣੀ ਜਿਹੀ ਛੇੜ ਦਿੱਤੀ ਹੋ, ਕੰਨ ਥੱਲੇ ਜਦ ਜੜ ਚਪੇੜ ਦਿੱਤੀ ਹੋ। ਅੱਖਾਂ ਮੂਹਰੇ ਲਿਆ ਦਿੱਤਾ ਹੋਣਾ ਨ੍ਹੇਰ ਬੱਚੀ ਨੇ, ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਹੈਪੀ ਵੱਲੋਂ ਕੁਲਵਿੰਦਰ ਕੌਰ ਨੂੰ ਸਲੂਟ ਏ, ਏਦਾਂ ਦੇ ਲੋਕ ਆਉਂਦੇ ਲਫੇੜਿਆਂ ਨਾ ਸੂਤ ਏ। ਹੈਪੀ ਵੱਲੋਂ ਕੁਲਵਿੰਦਰ ਕੌਰ ਨੂੰ ਸਲੂਟ ਏ, ਏਦਾਂ ਦੇ ਲੋਕ ਆਉਂਦੇ ਲਫੇੜਿਆਂ ਨਾ ਸੂਤ ਏ। ਏਦਾਂ ਦੇ ਲੋਕ ਆਉਂਦੇ ਲਫੇੜਿਆਂ ਨਾ ਸੂਤ ਏ। ਦਿਖਾ ਦਿੱਤੀ ਦਲੇਰੀ ਦਲੇਰ ਬੱਚੀ ਨੇ, ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ। ਕੰਨ ਥੱਲੇ ਜੜਤਾ ਲਫੇੜਾ ਸ਼ੇਰ ਬੱਚੀ ਨੇ।